ਹਾਂਜੀ ਦੋਸਤੋ, ਇਹ ਵੀਡੀਓ ਉਹਨਾਂ ਲਈ ਨਹੀਂ ਸਿਰਫ ਜਿਨ੍ਹਾਂ ਕੋਲ ਜ਼ਮੀਨ ਹੈ, ਇਹ ਵੀਡੀਓ ਉਹਨਾਂ ਲਈ ਵੀ ਹੈ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਹਰ ਇੱਕ ਦੇ ਕੋਲ ਜਿਹੜਾ ਕੋਈ ਨਾ ਕੋਈ ਥੋੜ੍ਹੀ ਮੋਟੀ ਜਗ੍ਹਾ, ਚਾਹੇ ਉਹ ਰੂੜੀਵਾਦੀ ਆ, ਮਕਾਨ ਹੈ, ਦੁਕਾਨ ਹੈ, ਠੀਕ ਹੈ, ਅਜਿਹੀਆਂ ਚੀਜ਼ਾਂ ਹਰ ਇੱਕ ਦੇ ਕੋਲ ਜ਼ਰੂਰ ਹੁੰਦੀਆਂ ਨੇ। ਜ਼ਮੀਨ ਹਰ ਇੱਕ ਦੇ ਕੋਲ ਬੇਸ਼ੱਕ ਨਹੀਂ ਹੁੰਦੀ, ਪਰ ਮਕਾਨ, ਦੁਕਾਨ ਜਾਂ ਖਾਲੀ ਜਗ੍ਹਾ, ਰੂੜੀਵਾਦੀ ਜਗ੍ਹਾ, ਥੋੜ੍ਹੀ ਮੋਟੀ ਜਗ੍ਹਾ ਜਿਹੜੀ ਸਾਡੇ ਕੋਲ ਜ਼ਰੂਰ ਹੁੰਦੀ ਹੈ ਅਤੇ ਅਸੀਂ ਉਸ ਦੀ ਰਜਿਸਟਰੀ ਕਿਸੇ ਨਾ ਕਿਸੇ ਦਿਨ ਜ਼ਰੂਰ ਕਰਾਉਂਦੇ। ਬੇਸ਼ੱਕ ਅਸੀਂ ਉਹ ਕਿਸੇ ਨੂੰ ਵੇਚਣੀ ਨਾ ਹੋਵੇ, ਠੀਕ ਹੈ, ਜਾਂ ਕਿਸੇ ਨੇ ਖਰੀਦਣੀ ਨਾ ਹੋਵੇ, ਪਰ ਉਸ ਦੀ ਇੱਕ ਰਜਿਸਟਰੀ ਕਰਾਉਂਦੇ ਹਾਂ। ਉਹ ਰਜਿਸਟਰੀ ਹੁੰਦੀ ਹੈ ਅਸੀਂ ਆਪਣੇ ਪਰਿਵਾਰ ਦੇ ਹੀ ਕਿਸੇ ਮੈਂਬਰ ਦੇ ਨਾਂ 'ਤੇ। ਜਦੋਂ ਕੋਈ ਇਨਸਾਨ ਜ਼ਿਆਦਾ ਉਮਰ ਦਾ ਹੋ ਜਾਂਦਾ ਹੈ ਤਾਂ ਉਹ ਆਪਣੇ ਬੱਚਿਆਂ ਦੇ ਨਾਮ ਕਰਾ ਦਿੰਦਾ ਹੈ ਜਾਂ ਬੱਚੇ ਆਪਣੇ ਮਾਤਾ ਪਿਤਾ ਦੇ ਨਾਮ ਕਰਾ ਦਿੰਦੇ ਨੇ। ਜਦੋਂ ਉਹ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਇੱਥੋਂ ਵਾਲੀ ਪ੍ਰਾਪਰਟੀ ਉਹ ਆਪਣੇ ਮਾਤਾ ਪਿਤਾ ਦੇ ਨਾਮ ਕਰਾ ਜਾਂਦੇ ਨੇ। ਅਤੇ ਇਸ ਤਰ੍ਹਾਂ ਦੀ ਰਜਿਸਟਰੀ ਕਰਾਉਣ ਨੂੰ ਹੈ ਜਿਹੜੀ ਬਲੱਡ ਰਿਲੇਸ਼ਨ ਦੀ ਰਜਿਸਟਰੀ ਕਿਹਾ ਜਾਂਦਾ ਹੈ, ਤਬਦੀਲ ਮਲਕੀਅਤ ਕਿਹਾ ਜਾਂਦਾ ਹੈ, ਖੂਨ ਦੇ ਰਿਸ਼ਤੇ ਵਾਲੀ ਰਜਿਸਟਰੀ ਕਿਹਾ ਜਾਂਦਾ ਹੈ। ਪਰ ਇਸ ਤਰ੍ਹਾਂ ਦੀ ਰਜਿਸਟਰੀ ਦੇ ਵਿੱਚ ਬਹੁਤੇ ਲੋਕ ਦੇ ਵਿੱਚ ਜਿਹੜਾ ਅੱਖੀ ਕੱਟਾ ਪਾਇਆ ਜਾਂਦਾ, ਜਿਨ੍ਹਾਂ ਨੂੰ ਰਜਿਸਟਰੀ ਦੇ ਬਾਰੇ ਜਾਣਕਾਰੀ ਹੀ ਨਹੀਂ ਹੈ, ਇਸ ਦੇ ਉੱਪਰ ਕਿੰਨਾ ਖਰਚਾ ਆਉਂਦਾ ਹੈ, ਅਤੇ ਇਸ ਦੇ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਦੇਖੇ ਹੋ, ਠੀਕ ਹੈ, ਪਹਿਲੀ ਵਾਰ ਸਾਡੇ ਚੈਨਲ 'ਤੇ ਵਿਜ਼ਿਟ ਕੀਤਾ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਯਾਰ, ਕਿਉਂਕਿ ਇਸ ਤਰ੍ਹਾਂ ਦੀਆਂ ਨੌਲੇਜ ਵਾਲੀ ਵੀਡੀਓ ਤੁਹਾਨੂੰ YouTube channel 'ਤੇ ਸ਼ਾਇਦ ਹੀ ਵੇਖਣ ਨੂੰ ਮਿਲਣ। ਸੋ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਸੋ ਹੁਣ ਗੱਲ ਕਰਦੇ ਆਪਾਂ ਰਜਿਸਟਰੀ ਖਰਚ ਦੇ ਬਾਰੇ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਇਸ ਰਜਿਸਟਰੀ ਨੂੰ ਕਰਾਉਣ ਵਾਸਤੇ ਜੋ ਵੀ ਵਿਅਕਤੀ ਰਜਿਸਟਰੀ ਕਰਾਉਣਾ ਚਾਹੁੰਦਾ ਹੈ, ਉਸ ਦਾ ਆਈਡੀ ਪ੍ਰੂਫ ਹੈ ਜੋ ਆਧਾਰ ਕਾਰਡ, ਉਸ ਦਾ ਪੈਨ ਕਾਰਡ, ਜਿਸ ਦੇ ਹੱਕ ਵਿੱਚ ਕਰਾਉਣੀ ਹੈ ਉਸ ਦਾ ਵੀ ਆਧਾਰ ਕਾਰਡ ਅਤੇ ਪੈਨ ਕਾਰਡ। ਇਸ ਤੋਂ ਇਲਾਵਾ ਦੋ ਵਿਟਨੈਸ, ਜਿਸ ਦੇ ਵਿੱਚ ਇੱਕ ਕੋਈ ਆਮ ਗਵਾਹ, ਉਸ ਦਾ ਵੀ ਆਈਡੀ ਪ੍ਰੂਫ ਆਧਾਰ ਕਾਰਡ, ਅਤੇ ਇੱਕ ਉਸੇ ਹੀ ਪਿੰਡ ਦਾ ਜਿਹੜਾ ਨੰਬਰਦਾਰ, ਜਿਸ ਦਾ ਆਈਡੀ ਪ੍ਰੂਫ ਲੱਗੇਗਾ। ਚਾਰਾਂ ਦਾ ਹੀ ਹਾਜ਼ਰ ਹੋਣਾ ਜਿਹੜਾ ਦਫ਼ਤਰ ਦੇ ਵਿੱਚ ਜ਼ਰੂਰੀ ਹੈ, ਜਿਨ੍ਹਾਂ ਦੀ ਫੋਟੋ ਵੀ ਹੁੰਦੀ ਹੈ। ਇਸ ਤੋਂ ਇਲਾਵਾ ਸੰਬੰਧਿਤ ਨੰਬਰਦਾਰ ਵੱਲੋਂ ਇੱਕ ਪਟਵਾਰੀ ਦੀ ਸਹਾਇਤਾ ਨਾਲ ਜਿਹੜਾ ਕੁਰਸੀਨਾਮਾ ਵੀ ਇੱਕ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਜੋ ਵਿਅਕਤੀ ਆਪਣੀ ਜ਼ਮੀਨ ਦੀ ਰਜਿਸਟਰੀ ਕਰਵਾ ਰਿਹਾ ਹੈ, ਉਸ ਦੇ ਵਾਰਸ ਤਸਦੀਕ ਕੀਤੇ ਜਾਂਦੇ ਨੇ। ਉਸ ਦੇ ਸਾਰੀ ਜੋ ਵੀ ਫੈਮਿਲੀ ਹੁੰਦੀ ਹੈ, ਉਸ ਦੀ ਪਤਨੀ, ਉਸ ਦੀ ਮਾਤਾ ਪਿਤਾ ਅਤੇ ਉਸ ਦੇ ਬੱਚੇ ਜਿਹੜੇ ਉਸ ਕੁਰਸੀਨਾਮੇ ਦੇ ਵਿੱਚ ਜਿਹੜੇ ਦਰਸਾਏ ਜਾਂਦੇ ਨੇ, ਜਿਸ ਦੇ ਉੱਪਰ ਨੰਬਰਦਾਰ ਦੀ ਗਵਾਹੀ ਵੀ ਪਾਈ ਜਾਂਦੀ ਹੈ। ਹੁਣ ਜੇਕਰ ਰਜਿਸਟਰੀ ਖਰਚ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਖਰਚ ਆਉਂਦਾ ਹੈ ਉਹ ਅਪੁਆਇੰਟਮੈਂਟ ਦਾ ਹੁੰਦਾ ਹੈ, ਜਦੋਂ ਅਸੀਂ ਰਜਿਸਟਰੀ ਨੂੰ ਔਨਲਾਈਨ ਕਰਦੇ ਹਾਂ, ਠੀਕ ਹੈ। ਔਨਲਾਈਨ ਜਦੋਂ ਅਸੀਂ ਕਰਦੇ ਹਾਂ ਤਾਂ ਅਪੁਆਇੰਟਮੈਂਟ ਦੀ ਫੀਸ ਹੈ ਜਿਹੜੀ ਉਹ 500 ਰੁਪਏ ਹੈ, ਜੋ ਕਿ ਦੋ ਵਾਰ ਲਈ ਵੈਲਿਡ ਹੁੰਦੀ ਹੈ। ਇੱਕ ਜੇਕਰ ਤੁਸੀਂ ਅੱਜ ਦੀ ਅਪੁਆਇੰਟਮੈਂਟ ਲਿੱਤੀ, ਅੱਜ ਕਿਸੇ ਕਾਰਨ ਤੁਸੀਂ ਰਜਿਸਟਰੀ ਨਹੀਂ ਕਰਵਾ ਸਕੇ, ਤਾਂ ਉਸੇ ਹੀ ਅਪੁਆਇੰਟਮੈਂਟ 'ਤੇ ਇੱਕ ਵਾਰ ਤੁਸੀਂ ਦੁਬਾਰਾ ਰਜਿਸਟਰੀ ਕਰਾ ਸਕਦੇ ਹੋ, ਉਹ ਰੀਸ਼ਡਿਊਲ ਹੋ ਜਾਂਦੀ ਹੈ, ਠੀਕ ਹੈ। ਇਸ ਦੀ ਫੀਸ ਹੈ ਜੋ 500 ਰੁਪਏ ਹੈ। ਇਸ ਤੋਂ ਇਲਾਵਾ ਜਿਹੜੀ ਸੈਕਿੰਡ ਫੀਸ ਹੈ ਉਹ ਹੈ ਇੱਕ ਅਲੱਗ ਤੋਂ ਜਿਹੜੀ ਫੀਸ ਭਰੀ ਜਾਂਦੀ ਹੈ, ਜਿਸ ਦੇ ਵਿੱਚ ਰਜਿਸਟ੍ਰੇਸ਼ਨ ਫੀਸ ਆ ਜਾਂਦੀ ਹੈ, ਪੇਸਟਿੰਗ ਫੀਸ ਆ ਜਾਂਦੀ ਹੈ ਅਤੇ ਇੰਤਕਾਲ ਫੀਸ ਆ ਜਾਂਦੀ ਹੈ। ਉਸ ਦੀ ਜਿਹੜੀ ਫੀਸ ਹੈ ਕਿੰਨੀ ਕਿੰਨੀ ਹੈ? ਰਜਿਸਟ੍ਰੇਸ਼ਨ ਫੀਸ ਦੀ ਗੱਲ ਕਰੀਏ ਤਾਂ ਬਲੱਡ ਰਿਲੇਸ਼ਨ ਦੀ ਜਿਹੜੀ 500 ਰੁਪਏ ਹੈ। ਇਸ ਤੋਂ ਇਲਾਵਾ ਜਿਹੜੀ ਮਿਊਟੇਸ਼ਨ ਇੰਤਕਾਲ ਫੀਸ ਹੈ, ਉਹ 600 ਰੁਪਏ ਹੈ ਅਤੇ ਜੋ ਪੇਸਟਿੰਗ ਫੀਸ ਹੈ, ਉਹ 200 ਰੁਪਏ ਹੈ। ਇਸ ਤੋਂ ਇਲਾਵਾ ਜਦੋਂ ਤੁਸੀਂ ਇਸ ਫੀਸ ਨੂੰ ਭਰੋਗੇ ਤਾਂ ਸਰਵਿਸ ਚਾਰਜ ਲਗਭਗ 17-18 ਰੁਪਏ ਜਾਂ 20 ਰੁਪਏ ਮੰਨ ਕੇ ਚੱਲੀਏ ਤਾਂ ਕੁੱਲ ਮਿਲਾ ਕੇ 1320 ਰੁਪਏ ਜਾਂ 17 ਰੁਪਏ ਦੀ ਜਿਹੜੀ ਇੱਕ ਰਸੀਦ ਤੁਹਾਡੀ ਕੱਟੀ ਜਾਵੇਗੀ। ਇਸ ਤੋਂ ਇਲਾਵਾ ਹੋਰ ਕੋਈ ਵੀ ਇਸ ਦਾ ਖਰਚ ਨਹੀਂ ਹੁੰਦਾ। ਜੇਕਰ ਤੁਸੀਂ 1300 ਰੁਪਇਆ ਇਹ ਅਤੇ 500 ਅਪੁਆਇੰਟਮੈਂਟ ਦਾ ਲਾਓਗੇ ਤਾਂ ਕੁੱਲ ਮਿਲਾ ਕੇ 1800 ਰੁਪਏ ਜਿਹੜਾ ਇਸ ਦਾ ਬਣਦਾ ਹੈ। ਇਸ ਤੋਂ ਇਲਾਵਾ ਜੋ ਵੀ ਵਸੀਕਾ ਨਵੀਸ ਇਸ ਨੂੰ ਤਿਆਰ ਕਰਦਾ ਹੈ, ਉਹ ਆਪਣਾ ਖਰਚਾ ਲੈਂਦਾ ਹੈ ਰਜਿਸਟਰੀ ਨੂੰ ਲਿਖਣ ਦਾ, ਤਿਆਰ ਕਰਨ ਦਾ, ਜਾਂ ਜੇਕਰ ਕੋਈ ਪ੍ਰਾਈਵੇਟ ਵਿਅਕਤੀ ਇਸ ਦੀ ਫੀਸ ਵਗੈਰਾ ਜਾਂ ਔਨਲਾਈਨ ਕਰਦਾ ਹੈ ਤਾਂ ਉਹ ਆਪਣਾ ਅਲੱਗ ਤੋਂ ਖਰਚਾ ਲੈਂਦੇ ਨੇ। ਜੇਕਰ ਤੁਸੀਂ 1800 ਤੋਂ ਬਿਨਾਂ 1000-1200 ਰੁਪਏ ਖਰਚਾ ਵੀ ਮੰਨ ਕੇ ਚੱਲੋ ਤਾਂ ਕੁੱਲ ਮਿਲਾ ਕੇ ਤੁਹਾਡਾ 3000 ਰੁਪਏ ਜਿਹੜਾ ਰਜਿਸਟਰੀ ਦੇ ਉੱਪਰ ਖਰਚ ਆਉਂਦਾ ਹੈ। ਸੋ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ। ਤੇ ਹੁਣ ਤੁਸੀਂ ਕਿਸ ਰਜਿਸਟਰੀ ਦੇ ਉੱਪਰ ਜਾਣਨਾ ਚਾਹੁੰਦੇ ਹੋ ਕਿ ਕਿੰਨਾ ਖਰਚਾ ਆਉਂਦਾ ਹੈ, ਜਿਸ ਦੇ ਵਿੱਚ ਵਿਆਜ ਦੀ ਰਜਿਸਟਰੀ ਵੀ ਆ ਜਾਂਦੀ ਹੈ, ਠੀਕ ਹੈ, ਗਹਿਣੇ ਦੀ ਰਜਿਸਟਰੀ ਆ ਜਾਂਦੀ ਹੈ, ਇਸ ਤੋਂ ਇਲਾਵਾ ਵਸੀਅਤ ਆ ਜਾਂਦੀ ਹੈ, ਗੋਦਨਾਮਾ ਆ ਜਾਂਦਾ ਹੈ ਅਤੇ ਹੋਰ ਬਹੁਤ ਸਾਰੇ ਵਸੀਕੇ ਜਿਹੜੇ ਇਸ ਦੇ ਵਿੱਚ ਆ ਜਾਂਦੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।